ਸਤਿ ਸ਼੍ਰੀ ਅਕਾਲ ਦੋਸਤੋ, 23 ਮਈ 2025, ਦਿਨ ਸ਼ੁੱਕਰਵਾਰ, ਜੁਮਾ। ਬੰਗਾ ਸਾਹਿਬ ਉਰਦੂ ਪੜ੍ਹਦੇ ਆ ਤੇ ਅਰਲੀ ਮਾਰਨਿੰਗ ਹੈ, ਹਵੇਲੀ ਪਹੁੰਚ ਗਏ ਅਸੀਂ। ਅੰਮ੍ਰਿਤਸਰੋਂ ਸਾਡੀ ਵਾਪਸੀ ਹੈ ਤੇ ਹਵੇਲੀ ਦਾ ਰੰਗ ਮੇਲਾ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਪਿੱਛੇ ਟਰੈਕਟਰ ਖੜਾ ਐਸੀ। ਤੇ ਬੰਗਾ ਸਾਹਿਬ, ਕਿੱਦਾਂ ਰਿਹਾ ਟੂਰ?
ਬਹੁਤ ਵਧੀਆ ਜੀ, ਬਹੁਤ ਉਮਦਾ ਰਿਹਾ, ਬੜਾ ਮਜ਼ਾ ਆਇਆ ਔਰ ਨਜ਼ਾਰੇ ਲਏ ਆਪਾਂ ਸਾਰੇ ਤੇ ਰੱਬੀ ਪ੍ਰਤਾਪ ਵੀ ਦੇਖਿਆ।
ਹਰਮੰਦਰ ਸਾਹਿਬ ਅਸੀਂ 2-2.5 ਘੰਟੇ ਕੱਲ੍ਹ ਜਿਹੜੇ ਬਿਤਾਏ, ਸਾਡੀ ਜ਼ਿੰਦਗੀ ਦਾ ਸਭ ਤੋਂ ਵੈਲਿਊਏਬਲ ਆਵਰ ਸੀਗੇ।
2.75 ਘੰਟੇ। Yes, yes.
ਸੋ ਆਓ ਦੋਸਤੋ। ਲਓ ਜੀ, ਮੈਸੀ 1035 DI ਖੜਾ। ਇਹ ਐਂਟੀਕਸ ਹੈ ਜੀ, ਕਿਆ ਬਾਤ ਹੈ। ਬੰਗਾ ਸਾਹਿਬ ਵੀਡੀਓ 'ਚ। ਤੇ 24 ਆਵਰ ਖੁੱਲ੍ਹੀ ਹੈ ਜਲੰਧਰ ਹਵੇਲੀ, ਆ ਗਏ ਅਸੀਂ। ਬਾਹਰੇ ਬਹਿੰਦੇ ਆ ਨਾ ਜੀ?
ਹਾਂਜੀ, ਹਾਂਜੀ।
ਤੇ ਲੈਂਦੇ ਆ ਸਨੈਕਸ ਆਪਾਂ ਹੁਣ, ਤੇ ਫਿਰ ਵਾਪਸੀ ਹੈ ਰੋਪੜ ਦੀ। ਲਓ ਜੀ, hawelijalandher ਵਿਖੇ ਲੱਸੀ ਪੀ ਕੇ ਅਸੀਂ ਤਾਜ਼ਾ ਦਮ ਹੋ ਕੇ ਵਾਪਸੀ ਹੈ। ਤੇ ਗੱਡੀ ਬੰਗਾ ਸਾਹਿਬ ਦੀ ਪਨਿਆਲੀਆਂ ਖੜ੍ਹੀ ਹੈ ਤੇ ਇਹਨਾਂ ਤੋਂ ਫਿਰ ਸਾਇਓਨਾਰਾ ਕਰਾਂਗੇ। ਬੰਗਾ ਸਾਹਿਬ, ਪਨਿਆਲੀਆਂ ਸਾਇਓਨਾਰਾ ਹੋ ਜਾਣਾ। ਤੇ ਟਾਈਮ ਸੇ ਇੰਨਾ ਕੁ ਸੇਵ ਕਰ ਲਿਆ, ਮੈਨੂੰ ਲੱਗਦਾ ਮੈਂ 10 ਮਿੰਟ ਘਰ ਵੀ ਲੈ ਜਾਊਂਗਾ ਸਕੂਲ ਪਹੁੰਚਣ ਤੋਂ ਪਹਿਲਾਂ। ਅਰਲੀ ਮਾਰਨਿੰਗ ਦੇ ਨਜ਼ਾਰੇ ਹੈ ਤੇ ਹਵੇਲੀ 24 ਆਵਰ ਓਪਨ ਹੈ ਤੇ we are the first customer ਹੈ ਨਾ, ਵਰਕਰ ਇਹਨਾਂ ਦੇ ਲੱਗੇ ਹੋਏ ਆ। ਸੋ ਇਹ ਰੰਗ ਮੇਲੇ ਆ, ਇੱਕ ਫੈਮਿਲੀ ਹੋਰ ਹੈ ਤੇ ਐਦਾਂ ਦੀ ਗੱਲਬਾਤ ਹੈ। ਸੋ ਇਹ ਸਾਡੀ ਅੰਮ੍ਰਿਤਸਰ ਫੇਰੀ ਤੋਂ ਵਾਪਸੀ ਹੈ। ਤੁਸੀਂ ਸਾਰੇ ਨਾਲ ਹੈ, ਮਾਣੋ ਆਨੰਦ hawelijalandher ਦੇ, ਬੰਗਾ ਸਾਹਿਬ ਲੀਡ ਕਰਦੇ ਹੋਏ। ਤੇ ਆ ਤੁਹਾਨੂੰ ਦਿਖਾਇਆ ਸਾਡੀ VIP parking 'ਚ, CM ਵਾਲੀ ਸਪੇਸ ਤੇ, CM parking place ਤੇ ਆਪਣੀ 1001 WR ਵੀ ਖੜ੍ਹੀ ਹੈ। ਸੋ ਇਦਾਂ ਦੀਆਂ ਹੋਰ ਵੀਡੀਓ ਲਈ ਚੈਨਲ ਨਾਲ ਜੁੜੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। Thank you, ਮਿਹਰਬਾਨੀ।